ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਇਮਲੀ ਦੀ ਚਟਣੀ।
ਹਾਂਜੀ, ਆਪਾਂ ਇਮਲੀ ਲਈ ਸੀ, ਪਤਾ ਨਹੀਂ 50 ਗ੍ਰਾਮ ਸੀ, ਤੋ ਆਪਾਂ ਉਹਨੂੰ ਪਾਣੀ 'ਚ ਭਿਉਂ ਕੇ ਰੱਖਤਾ ਸਾਰੀ ਰਾਤ। ਫਿਰ ਸਵੇਰੇ ਉੱਠ ਕੇ ਇਹਦਾ ਆਪਾਂ ਪੀਸ ਕੇ ਆਪਾਂ ਪਾਣੀ ਪਾ ਕੇ ਰੱਖ ਲਿਆ ਸੀ, 2 ਗਲਾਸ ਪਾਣੀ ਦੇ ਪਾ ਲਏ ਨੇ। ਤੇ ਆਹ ਆਪਾਂ ਲਈ ਆ 1 ਚਮਚਾ ਦੇਗੀ ਮਿਰਚ ਦਾ, ਅੱਧਾ ਚਮਚਾ ਲਾਲ ਮਿਰਚ ਪਾਊਡਰ ਆ ਤੇ ਅੱਧਾ ਕੁ ਚਮਚ ਕਾਲੀ ਮਿਰਚ ਆ, ਇਹ ਅੱਧਾ ਚਮਚ ਕਾਲਾ ਨਮਕ ਆ, ਆਹ ਚਿੱਟਾ ਨਮਕ ਤੇ ਕਾਲਾ ਨਮਕ ਆ। ਇਹ ਆਪਾਂ 1 ਚਮਚਾ ਜੀਰੇ ਦਾ ਲਿਆ। ਆਹ ਹੈਗਾ ਸੌਂਫ ਦਾ ਪਾਊਡਰ ਆ, ਆਹ ਅਦਰਕ ਦਾ ਪੇਸਟ ਆ। ਤੇ ਆਪਾਂ ਜਮੈਣ ਵੀ ਲਈ ਆ ਤੇ ਉਹ ਆਪਾਂ ਫਿਰ ਦਿਖਾਵਾਂਗੇ। ਆਹ ਆਪਾਂ ਇੱਕ ਸ਼ੱਕਰ ਪਾਉਣੀ ਆ, 4 ਚਮਚੇ ਆਪਾਂ ਚੀਨੀ ਦੇ ਪਾਵਾਂਗੇ।
ਹਾਂਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਹੈ ਜੀ। ਆਪਾਂ ਇਹਦੇ ਵਿੱਚ ਐਡ ਕਰਾਂਗੇ ਸਰ੍ਹੋਂ ਦਾ ਤੇਲ। ਆਪਾਂ ਜੀ ਹੱਥ ਨਾਲ ਕਰਸ਼ ਕਰਕੇ ਥੋੜ੍ਹੀ ਜਿਹੀ ਜਮੈਣ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਜੀਰਾ। ਲਓ ਜੀ, ਆਪਾਂ ਨੇ ਜਮੈਣ ਤੇ ਜੀਰਾ ਪਾ ਲਿਆ।
ਭੁੱਜ ਗਿਆ ਜੀਰਾ।
ਹੁਣ ਆਪਾਂ ਜਿਹੜਾ ਜੀ ਇਮਲੀ ਦਾ ਆਪਣਾ ਘੋਲ ਆਪਾਂ ਉਹ ਐਡ ਕਰ ਦਾਂਗੇ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਹਰ ਰੋਜ਼ ਸੋਹਣੇ ਸੋਹਣੇ ਕਰਦੇ ਨੇ ਕਮੈਂਟ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਕਰਦੇ ਰਹੋ ਜੀ ਕਮੈਂਟ। ਤੇ ਵੀਡੀਓ ਨੂੰ ਜੀ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ ਜੀ, ਉਹ ਵੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸੋਹਣੇ ਸੋਹਣੇ ਕਰੋ ਕਮੈਂਟ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਜੀ। ਹਾਂਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਐਡ ਕਰ ਦਾਂਗੇ ਜੀ। ਲਓ ਜੀ, ਆਪਾਂ ਹਿੰਗ ਨੂੰ ਵੀ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। ਅਜੇ ਧੁੱਪ ਜਿਹੀ ਨਹੀਂ ਨਿਕਲੀ ਚੰਗੀ ਤਰ੍ਹਾਂ, ਬੱਦਲ ਜਿਹੇ ਹੋਏ ਪਏ ਨੇ। ਹਾਂਜੀ, ਆਪਾਂ ਇਹਨੂੰ ਉਨੀ ਦੇਰ ਤੱਕ ਪਕਾਈ ਜਾਵਾਂਗੇ ਜੀ, ਜਿੰਨੀ ਦੇਰ ਤੱਕ ਇਹਦੇ ਵਿੱਚ ਉਬਾਲਾ ਜਿਹਾ ਨਹੀਂ ਆਉਂਦਾ ਹੈਗਾ, ਜਦੋਂ ਇਹ ਰਿੱਝਣ ਲੱਗ ਜੂ। ਆਪਾਂ ਜੀ ਇਮਲੀ ਦੀ ਚਟਣੀ ਬਣਾ ਰਹੇ ਹਾਂ ਘਰ ਦੇ ਵਿੱਚ, ਆਪਾਂ ਨੂੰ ਜ਼ਰੂਰ ਇਸ ਤਰ੍ਹਾਂ ਘਰ ਦੇ ਵਿੱਚ ਬਣਾ ਲੈਣੀ ਚਾਹੀਦੀ ਹੈ ਜੀ ਕੋਈ ਵੀ ਚੀਜ਼।
ਤੇ ਹੁਣ ਆਪਾਂ ਘਰੇ ਬਣਾਉਂਦੇ ਆ ਜੀ, ਆਪਾਂ ਨੂੰ ਨਾ ਤਸੱਲੀ ਹੁੰਦੀ ਆ ਵੀ ਆਪਾਂ ਵਧੀਆ ਤਰੀਕੇ ਨਾਲ ਬਣਾਈ ਆ ਤੇ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜੀ। ਤੇ ਆਪਾਂ ਹੁਣ ਜੇ ਬਾਜ਼ਾਰੋਂ ਲਿਆਉਂਦੇ, ਹੁਣ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹਦੇ ਵਿੱਚ ਕੀ ਪਾਇਆ, ਕਿਵੇਂ ਬਣਾਈ ਹੈ। ਤੇ ਜ਼ਰੂਰ ਘਰ ਦੇ ਵਿੱਚ ਹੀ ਆਪਾਂ ਨੂੰ ਇਹ ਜਿਹੀਆਂ ਚੀਜ਼ਾਂ ਜੀ ਬਣਾ ਲੈਣੀਆਂ ਚਾਹੀਦੀਆਂ ਨੇ। ਪਾਉਣੀ।
ਹਾਂਜੀ ਹਾਂ, ਦੇਖ ਕੇ ਪਾ ਲਾਂਗੇ।
ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਸ਼ੱਕਰ।
ਜੇ ਗੁੜ ਵੀ ਪਾਉਣਾ, ਗੁੜ ਵੀ ਪਾ ਸਕਦੇ ਹਾਂ।
ਹਾਂ ਜੇ ਗੁੜ ਪਾਉਣਾ ਚਾਹੁੰਦੇ ਹੋ ਤਾਂ ਗੁੜ ਪਾ ਸਕਦੇ ਹੋ। ਉਹਦੀ ਪੌਣੀ ਕੌਲੀ ਪੈ ਗਈ ਆਪਣੀ ਸ਼ੱਕਰ ਦੀ। ਆਪਾਂ ਇਹਨੂੰ ਲਗਾਤਾਰ ਹਿਲਾਈ ਜਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜੀ ਐਡ ਕਰ ਦਾਂਗੇ ਸੌਂਫ, ਅਦਰਕ, ਲਾਲ ਮਿਰਚ, ਦੇਗੀ ਮਿਰਚ, ਕਾਲਾ ਨਮਕ, ਚਿੱਟਾ ਨਮਕ, ਸਾਰਾ ਸਮਾਨ ਆਪਾਂ ਐਡ ਕਰ ਦਾਂਗੇ।
ਨੇ ਬਣਾਈ ਆ।
ਲਓ ਜੀ, ਸਾਰਾ ਸਮਾਨ ਆਪਾਂ ਨੇ ਪਾ ਲਿਆ। ਪਾ ਕੇ ਚੰਗੀ ਤਰ੍ਹਾਂ ਕਰ ਲਿਆ ਮਿਕਸ।
ਜੀ ਜੇ ਆਪਾਂ ਨੂੰ ਮਿੱਠਾ ਘੱਟ ਲੱਗੂਗਾ, ਹੋਰ ਪਾ ਲਾਂਗੇ।
ਹਾਂਜੀ ਹਾਂ, ਆਪਾਂ ਚੈੱਕ ਕਰ ਲਾਂਗੇ ਜੀ ਨਮਕ, ਮਿਰਚ, ਸਾਰਾ ਕੁਝ। ਜੇ ਕੋਈ ਚੀਜ਼ ਘੱਟ ਲੱਗੀ ਤਾਂ ਹੋਰ ਪਾ ਲਾਂਗੇ, ਜੇ ਠੀਕ ਲੱਗੀ ਤਾਂ ਫਿਰ ਠੀਕ ਆ। ਆਪਾਂ ਜੀ ਇਹਨੂੰ ਲਗਾਤਾਰ ਇਸ ਤਰ੍ਹਾਂ ਹਿਲਾਈ ਜਾਵਾਂਗੇ, ਕੜਛੀ ਦੇ ਨਾਲ ਲਗਾਤਾਰ ਚਲਾਉਂਦੇ ਰਹਾਂਗੇ। ਆਪਾਂ ਜੀ ਅੱਗੇ ਟਮਾਟਰਾਂ ਦੀ ਚਟਣੀ ਵੀ ਬਣਾਈ ਸੀ, ਉਹਦੀ ਵੀ ਵੀਡੀਓ ਪਾਈ ਸੀ। ਜਿਹੜੇ ਭੈਣ ਭਰਾਵਾਂ ਨੇ ਨਹੀਂ ਦੇਖੀ ਜੀ, ਜ਼ਰੂਰ ਦੇਖਿਓ। ਲਓ ਜੀ, ਇਹਦੇ ਵਿੱਚ ਬੋਇਲ ਹੋਣ ਲੱਗ ਗਈ, ਰਿੱਝਣ ਲੱਗ ਗਈ ਆਪਣੀ ਚਟਣੀ। ਲਓ ਜੀ, ਆਪਣੀ ਚਟਣੀ ਨੂੰ ਉਬਾਲਾ ਆਉਣ ਲੱਗ ਗਿਆ, ਬੋਇਲ ਹੋ ਰਹੀ ਹੈ। ਆਪਾਂ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਵੀ ਐਡ ਕਰ ਲਾਂਗੇ।
ਪਾ ਲਾਂਗੇ।
ਆਪਾਂ ਜੀ ਕੋਈ ਵੀ ਚਟਣੀ ਬਣਾਉਣੀ ਹੁੰਦੀ ਹੈ ਜੀ, ਘਰ ਦੇ ਵਿੱਚ ਹੀ ਬਣਾ ਲਈਦੀ ਹੈ। ਆਪਾਂ ਪਾਉਣ ਲੱਗੇ ਹਾਂ ਜੀ ਚੀਨੀ। ਆਪਾਂ ਜੀ ਵੱਡੇ 3 ਚਮਚ ਪਾ ਲਏ ਚੀਨੀ ਦੇ। ਚੀਨੀ ਨੂੰ ਵੀ ਆਪਾਂ ਕਰ ਦਾਂਗੇ ਮਿਕਸ।
ਜਿੰਨ ਪਾਣੀ ਮੱਚੂਗਾ ਨਾ।
ਲਓ ਜੀ, ਆਪਾਂ ਇਹਦਾ ਮਿੱਠਾ ਕਰ ਰਹੇ ਹਾਂ ਚੈੱਕ। ਹਾਂਜੀ, ਆਪਣੀ ਵੀਡੀਓ ਦੇ ਜੀ ਲਾਈਕ ਵੀ ਬਹੁਤ ਘੱਟ ਆਉਂਦੇ ਨੇ, ਵਿਊ ਵੀ ਬਹੁਤ ਘੱਟ ਆਉਂਦੇ ਨੇ ਜੀ। ਸਪੋਰਟ ਕਰੋ ਜੀ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਜੀ। ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਆਈਟਮਾਂ ਲੈ ਕੇ ਆਉਂਦੇ ਆ ਜੀ। ਅਸੀਂ ਜੀ ਕੋਈ ਵੀ ਚਟਣੀ ਬਣਾਉਣੀ ਹੁੰਦੀ ਆ ਵੀ ਘਰ ਦੇ ਵਿੱਚ ਹੀ ਬਣਾਉਣੀ ਆ। ਟਮਾਟਰਾਂ ਦੀ ਬਣਾਈ ਸੀ ਅੱਗੇ, ਹਜੇ ਵੀ ਸਾਡੀ ਪਈ ਆ ਜੀ, ਬਿਲਕੁਲ ਵੀ ਖਰਾਬ ਨਹੀਂ ਹੋਈ। ਆਪਾਂ ਜੀ ਇਹਨੂੰ ਗਾੜ੍ਹੀ ਹੋਣ ਤੱਕ ਪਕਾਵਾਂਗੇ, ਜਿੰਨੀ ਕੁ ਗਾੜ੍ਹੀ ਆਪਾਂ ਨੂੰ ਚਾਹੀਦੀ। ਚਟਣੀ ਆਪਣੀ ਬਣ ਰਹੀ ਹੈ ਜੀ। ਲਓ ਜੀ, ਚਟਣੀ ਵੀ ਆਪਣੀ ਉਹ ਹੋ ਜਾਣੀ ਸੀ ਜੀ ਠੰਡੀ, ਸਿਲੰਡਰ ਮੁੱਕ ਗਿਆ ਸੀ ਸਾਡਾ। ਹੁਣ ਅਸੀਂ ਸਿਲੰਡਰ ਲਾਇਆ ਜੀ, ਕੀਤਾ ਗੈਸ ਔਨ। ਲਓ ਜੀ, ਹੋਣ ਲੱਗ ਗਈ ਆਪਣੀ ਚਟਣੀ ਬੋਇਲ, ਹੁਣ ਹੋ ਜੂਗੀ ਜੀ ਗਾੜ੍ਹੀ। ਆਪਾਂ ਲਗਾਤਾਰ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ ਜੀ।
ਪਤਲੀ ਆ ਜੀ।
ਲਓ ਜੀ, ਆਪਣੀ ਇਮਲੀ ਦੀ ਚਟਣੀ ਬਣ ਕੇ ਤਿਆਰ ਆ ਜੀ। ਤੇ ਆਪਾਂ ਠੰਡੀ ਹੋਈ ਨੂੰ ਜੀ ਇੱਕ ਵਰਤਮਾਨ ਦੇ ਵਿੱਚ ਪਾ ਕੇ ਰੱਖ ਲਾਂਗੇ ਜੀ। ਤੇ ਆਪਣੀ ਜਿਹੋ ਜਿਹੀ ਆਪਾਂ ਨੂੰ ਚਾਹੀਦੀ ਸੀ, ਬਿਲਕੁਲ ਬਣ ਕੇ ਪਰਫੈਕਟ ਆ। ਆਪਾਂ ਇਸ ਤਰ੍ਹਾਂ ਉਂਗਲੀ ਦੇ ਨਾਲ ਕੜਛੀ ਦੇ ਉੱਤੇ ਕਰਕੇ ਦੇਖ ਲਾਂਗੇ। ਲਓ ਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।